ਸਿੱਧੂ ਮੂਸੇਵਾਲੇ ਦੀ ਜਿਸ ਦਿਨ ਦੀ ਕਤਲ ਹੋਇਆ, ਉਸ ਦਿਨ ਤੋਂ ਬਾਅਦ ਡੇਲੀ ਕਤਲ ਤੇ ਕਤਲ, ਰੋਜ਼ ਕਤਲ। ਕੋਈ ਇਹੋ ਜਿਹਾ ਦਿਨ ਨਹੀਂ ਜਾਂਦਾ ਵੀ ਅੱਜ ਮਾਵਾਂ ਰੋਂਦੀਆਂ ਆ। ਪਹਿਲਾਂ ਇਹ ਕਹਿੰਦਾ ਸੀ ਨਾ ਭਗਵੰਤ ਮਾਨ, ਬੱਚੇ ਬਾਹਰ ਨਿਕਲਣਗੇ, ਉੱਥੋਂ ਇੱਥੇ ਆਉਣਗੇ। ਹੁਣ ਹੱਥ ਜੋੜੀਦਾ ਵੀ ਛੇਤੀ ਤੋਂ ਛੇਤੀ ਸਾਡੇ ਜਿਹੜੇ ਬੱਚੇ ਇੱਥੇ ਬਾਕੀ ਵੀ ਉਹ ਬਾਹਰ ਨਿਕਲ ਜਾਣ। ਇੱਥੇ ਇੱਕ ਦਿਨ ਵੀ ਸਾਡਾ ਮਤਲਬ ਬੱਚਾ ਘਰੋਂ ਜਾਂਦਾ, ਇਹ ਨਹੀਂ ਹੈਗਾ ਸਾਨੂੰ ਭਰੋਸਾ ਕਿ ਵਾਪਸ ਘਰ ਆਏਗਾ ਕਿ ਨਹੀਂ ਆਏਗਾ।
ਅੱਜ ਦਾ ਜਿਹੜਾ Protest ਤੁਸੀਂ ਕਰ ਰਹੇ, ਕਿਉਂ ਕਰ ਰਹੇ?
ਅੱਜ ਦਾ Protest ਇਸ ਕਰਕੇ ਕਰ ਰਹੇ ਹਾਂ ਜੀ, ਪੰਜਾਬ ਦੇ ਜੋ law and order ਦੀ ਸਥਿਤੀ ਜਿਹੜੀ ਆ ਬੇਕਾਬੂ ਹੋ ਚੁੱਕੀ ਆ। ਪੰਜਾਬ ਦੇ ਸਰਕਾਰ ਨਾਂ ਦੀ ਕੋਈ ਚੀਜ਼ ਨਹੀਂ, ਕਿਉਂਕਿ ਭਗਵੰਤ ਮਾਨ ਸਰਕਾਰ ਨੇ ਕੇਜਰੀਵਾਲ ਨੇ ਰਲ ਕੇ ਪੰਜਾਬ ਦੇ ਵਿੱਚ ਸਰਕਾਰ ਬਣਾਈ। ਪੰਜਾਬ ਦੀ ਜਨਤਾ ਨੂੰ ਝੂਠੇ ਵਾਅਦੇ ਔਰ ਕਈ ਤਰ੍ਹਾਂ ਦੇ ਸੁਪਨੇ ਦਿਖਾ ਕੇ ਵੀ ਅਸੀਂ law and order ਦੀ ਸਥਿਤੀ ਬਣਾਵਾਂਗੇ, ਕੋਈ ਧਰਨਾ ਲਗਾਉਣ ਦੀ ਲੋੜ ਨਹੀਂ ਪਈ, ਕੋਈ ਕਾਨੂੰਨ ਦੇ ਤਹਿਤ ਪੰਜਾਬ ਕਾਨੂੰਨ ਬਣਾਇਆ ਜਾਏਗਾ, ਕੁਝ ਵੀ ਨਹੀਂ ਕੀਤਾ ਗਿਆ। ਅੱਜ ਪੰਜਾਬ ਦੇ ਵਿੱਚ law and order ਦੀ ਸਥਿਤੀ ਬਿਲਕੁਲ ਬੇਕਾਬੂ ਹੋ ਚੁੱਕੀ ਆ। ਤੁਹਾਨੂੰ ਪਤਾ ਹੈ, ਤੁਸੀਂ ਮੀਡੀਆ ਵਾਲੇ ਜੇ, ਤੁਹਾਡੀ ਜਿਹੜੀ ਤੁਸੀਂ ਜਿੰਨੀ ਵਧੀਆ ਸੱਚਾਈ ਬਿਆਨ ਕਰ ਸਕਦੇ, ਅਸੀਂ ਵੀ ਨਹੀਂ ਉਨੀ ਸੱਚਾਈ ਦੱਸ ਸਕਦੇ। ਅਸੀਂ ਤੁਹਾਡੇ ਮਾਧਿਅਮ ਥਰੂ ਫਿਰ ਵੀ ਪੰਜਾਬ ਸਰਕਾਰ ਤੱਕ ਇਹ ਮੰਗ ਜ਼ਰੂਰ ਰੱਖਣੀ ਚਾਹੁੰਦੇ ਹਾਂ ਸਿੱਖ ਸਟੂਡੈਂਟ ਫੈਡਰੇਸ਼ਨ ਵੱਲੋਂ ਕਿ ਪੰਜਾਬ ਦੇ ਵਿੱਚ law and order ਦੀ ਸਥਿਤੀ ਬਣਾਈ ਜਾਵੇ। ਨੌਜਵਾਨਾਂ ਦਾ ਕਤਲੇਆਮ ਜੋ ਦਿਨ ਰਾਤ amritsar ਦੀ ਧਰਤੀ ਦੇ ਉੱਤੇ 3 ਦਿਨ ਲਗਾਤਾਰ ਕਤਲ ਹੋਏ ਨੇ। ਇੱਕ ਸਾਡੇ ਮਾਤਾ ਜੀ ਵੀ ਨੇ ਜਿਨ੍ਹਾਂ ਦਾ ਘਰ ਵਿੱਚ ਵੜ ਕੇ ਕਤਲ ਕਰ ਦਿੱਤਾ ਗਿਆ ਔਰ ਲੁੱਟ ਖੋਹ ਦੀ ਵੱਡੀ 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 ਵਾਰਦਾਤ ਹੋਈ ਆ। 20 ਕੁ ਤੋਲੇ ਸੋਨਾ ਉਹਨਾਂ ਦੇ ਘਰੋਂ ਵੀ ਚੋਰੀ ਹੋ ਚੁੱਕਾ। ਇਹ ਜਿਹੜੀਆਂ ਚੀਜ਼ਾਂ ਨੇ, ਇਹਨਾਂ ਨੂੰ ਖਤਮ ਕੀਤਾ ਜਾਵੇ, ਪੰਜਾਬ ਨੂੰ ਪਤਾ ਲੱਗੇ ਵਾਕਈ ਰੰਗਲਾ ਪੰਜਾਬ ਹੈ। ਮੈਂ ਪੰਜਾਬ ਸਰਕਾਰ ਤੋਂ ਪੁੱਛਣਾ ਚਾਹੁੰਦਾ, ਇਹ ਆ ਤੇਰਾ ਰੰਗਲਾ ਪੰਜਾਬ?
ਤੁਹਾਨੂੰ ਲੱਗਦਾ ਨਹੀਂ ਹੈ ਕਿ ਗੋਲੀ ਜਿਹੜੀ ਹੈ ਇੱਕ ਆਮ ਜਿਹਾ ਹੋ ਗਿਆ ਜੀ ਹੁਣ?
ਬਿਲਕੁਲ ਜੀ, ਆਮ ਜਿਹਾ ਹੀ ਹੋ ਗਿਆ ਜੀ। ਅੱਗੇ ਤਾਂ ਅਸੀਂ ਅੱਜ ਤੋਂ 30 ਸਾਲ ਜਾਈਏ ਤੇ ਸਾਨੂੰ ਉਹੀ ਮਾਹੌਲ ਜਿਹੜਾ ਅੱਜ ਨਜ਼ਰ ਆਉਣਾ ਸ਼ੁਰੂ ਹੋ ਗਿਆ। 92 ਤੋਂ ਪਹਿਲਾਂ ਇਹੋ ਹਾਲਾਤ ਸੀ, ਅੱਜ ਫਿਰ 92 ਵਾਲੇ ਹਾਲਾਤ ਜਿਹੜੇ ਨੇ ਪੰਜਾਬ ਸਰਕਾਰ ਨੇ ਮੁੜ ਬਣਾ ਦਿੱਤੇ ਨੇ। ਪੰਜਾਬ ਸਰਕਾਰ ਜੇ ਇਸ ਕੰਮ ਨੂੰ ਰੋਕਣ ਦੇ ਵਿੱਚ ਅਸਫਲ ਰਹੀ ਤਾਂ ਫਿਰ ਮਾਵਾਂ, ਧੀਆਂ, ਭੈਣਾਂ ਵੀ ਸਕੂਲ ਦੇ ਬੱਚੇ ਭੇਜਣ ਤੋਂ, ਪੜ੍ਹਨ ਵੀ ਭੇਜਣ ਤੋਂ ਵੀ ਡਰਨਗੇ।
ਅੱਜ ਤੁਹਾਨੂੰ ਜੋ ਤੁਸੀਂ ਕਰ ਰਹੇ ਜੇ, ਪੁਲਿਸ ਵੀ ਰੋਕ ਰਹੀ ਹੈ।
ਬਿਲਕੁਲ ਜੀ, ਪੁਲਿਸ ਨੇ ਕਿਹਾ ਜੀ ਸਾਨੂੰ ਆਰਡਰ ਹੈ ਜੀ, ਜੇ ਤੁਸੀਂ ਪ੍ਰਦਰਸ਼ਨ ਕਰੋਗੇ ਤਾਂ ਤੁਹਾਡੇ ਤੇ ਪਰਚੇ ਕੱਟ ਦਿੱਤੇ ਜਾਣ।
ਮੇਰਾ ਨਾਮ ਹਰਵਿੰਦਰ ਕੌਰ ਹੈ। ਅੱਜ ਅਸੀਂ ਇੱਥੇ ਸਾਰੇ ਇਸਤਰੀ ਵਿੰਗ ਇਕੱਠੇ ਹੋ ਕੇ Protest ਇਸ ਕਰਕੇ ਕੀਤਾ ਕਿ ਚਾਰ ਕਤਲ ਕੱਲ ਦੀ ਡੇਟ 'ਚ, ਸਿੱਧੂ ਮੂਸੇਵਾਲੇ ਦੀ ਜਿਸ ਦਿਨ ਦੀ ਕਤਲ ਹੋਇਆ, ਉਸ ਦਿਨ ਤੋਂ ਬਾਅਦ ਡੇਲੀ ਕਤਲ ਤੇ ਕਤਲ, ਰੋਜ਼ ਕਤਲ। ਕੋਈ ਇਹੋ ਜਿਹਾ ਦਿਨ ਨਹੀਂ ਜਾਂਦਾ ਵੀ ਅੱਜ ਮਾਵਾਂ ਰੋਂਦੀਆਂ ਆ। ਪਹਿਲਾਂ ਇਹ ਕਹਿੰਦਾ ਸੀ ਨਾ ਭਗਵੰਤ ਮਾਨ, ਬੱਚੇ ਬਾਹਰ ਨਿਕਲਣਗੇ, ਉੱਥੋਂ ਇੱਥੇ ਆਉਣਗੇ। ਹੁਣ ਹੱਥ ਜੋੜੀਦਾ ਵੀ ਛੇਤੀ ਤੋਂ ਛੇਤੀ ਸਾਡੇ ਜਿਹੜੇ ਬੱਚੇ ਇੱਥੇ ਬਾਕੀ ਵੀ ਉਹ ਬਾਹਰ ਨਿਕਲ ਜਾਣ। ਇੱਥੇ ਇੱਕ ਦਿਨ ਵੀ ਸਾਡਾ ਮਤਲਬ ਬੱਚਾ ਘਰੋਂ ਜਾਂਦਾ, ਇਹ ਨਹੀਂ ਹੈਗਾ ਸਾਨੂੰ ਭਰੋਸਾ ਕਿ ਵਾਪਸ ਘਰ ਆਏਗਾ ਕਿ ਨਹੀਂ ਆਏਗਾ। ਇਹੀ ਚਾਹੁੰਦੇ ਆ ਵੀ ਭਗਵੰਤ ਮਾਨ ਸਾਹਿਬ, ਤੁਹਾਡੇ ਕੋਲ ਨਹੀਂ ਸੰਭਲਣਾ ਪੰਜਾਬ, ਛੱਡੋ ਤੇ ਪਾਸੇ ਹੋ। ਕੀ ਕਹਿਣਾ ਚਾਹੁੰਦੇ ਆ? ਭਗਵੰਤ ਮਾਨ ਦਾ ਫੇਲੀਅਰ ਆ, ਸਰਕਾਰ ਦਾ ਫੇਲੀਅਰ ਆ, ਪ੍ਰਸ਼ਾਸਨ ਦਾ ਫੇਲੀਅਰ ਆ। ਇਹਦੇ ਵਾਸਤੇ ਗੱਲ ਨਹੀਂ ਹੈ। ਨਿੱਕੀ ਨਿੱਕੀ ਗੱਲ ਤੋਂ ਜਾਂਦਾ ਕੇਜਰੀਵਾਲ ਕੋਲ ਇਜਾਜ਼ਤ ਲੈਣ। ਇੱਕ ਮੂਤਨ ਜਾਣਾ, ਉਹ ਵੀ ਜਾਂਦਾ ਕੇਜਰੀਵਾਲ ਕੋਲ ਇਜਾਜ਼ਤ ਲੈਣ। ਹੱਥ ਜੋੜ ਕੇ ਬੇਨਤੀ ਆ ਕਿ ਇਹਨੂੰ ਛੱਡੋ।